ਨਵੇਂ ਸਾਲ ਦੀ ਆਮਦ ਨੂੰ ਲੈ ਕੇ ਜਿੱਥੇ ਆਮ ਲੋਕਾਂ ਨੇ ਤਿਆਰੀ ਖਿੱਚ ਲਈ ਹੈ, ਉੱਥੇ ਹੀ punjab police ਵੀ ਮੁਸਤੈਦ ਹੋ ਗਈ ਹੈ। punjab police ਦੇ ਵੱਲੋਂ ਪੁਲਿਸ ਲਾਈਨ ਤੋਂ ਲੈ ਕੇ ਕਾਹਨੂੰਵਾਨ ਚੌਂਕ ਤੱਕ ਫਲੈਗ ਮਾਰਚ ਕੱਢਿਆ ਗਿਆ। ਇਸ ਫਲੈਗ ਮਾਰਚ ਵਿੱਚ ਟ੍ਰੈਫਿਕ ਕਰਮਚਾਰੀ, ਮਹਿਲਾ ਪੁਲਿਸ ਕਰਮਚਾਰੀਆਂ ਤੋਂ ਇਲਾਵਾ ਹੋਰ ਕਈ ਲੋਕਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਉੱਚ ਅਧਿਕਾਰੀਆਂ ਦਾ ਕਹਿਣਾ ਸੀ ਕਿ ਉਹਨਾਂ ਦੇ ਵੱਲੋਂ ਨਵੇਂ ਸਾਲ ਦੀ ਆਮਦ ਦੇ ਮੌਕੇ ਤੇ ਖਾਸ ਮੋਸਟ ਵਾਂਟਡ ਅਪਰਾਧੀਆਂ ਤੇ ਨਜ਼ਰ ਰੱਖੀ ਜਾ ਰਹੀ ਹੈ, ਤਾਂ ਜੋ ਨਵੇਂ ਸਾਲ ਤੇ ਕਿਸੇ ਵੀ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਨਾ ਦੇ ਸਕਣ।
ਗੁਰਦਾਸਪੁਰ ਪੁਲਿਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ ਹੈ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਹੁਣ ਨਿਊ ਈਅਰ ਆ ਰਿਹਾ ਹੈ ਤੇ ਵੱਖ-ਵੱਖ ਥਾਵਾਂ ਤੇ ਸੈਲੀਬ੍ਰੇਸ਼ਨਸ ਵੀ ਹੋਣੇ ਹੈ, ਕਈ ਸਾਰੇ ਪ੍ਰੋਗਰਾਮਸ ਹੋਣੇ। ਉਹਨੂੰ ਮੁੱਖ ਰੱਖਦੇ ਹੋਏ ਸ਼ਹਿਰ ਵਾਸੀਆਂ ਦੀ ਸੁਰੱਖਿਆ ਦੇ ਲਈ ਤੇ ਗੁਰਦਾਸਪੁਰ ਦੇ ਵਿੱਚ ਕ੍ਰਾਈਮ ਨੂੰ ਕੰਟਰੋਲ ਕਰਨ ਦੇ ਲਈ ਤੇ ਉਹ ਅੰਦਰ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈ ਉਹਨਾਂ ਦੇ ਜਹਾਜ਼ ਚੌਕ ਤੋਂ ਸ਼ੁਰੂ ਕੀਤਾ ਗਿਆ ਹੈ। ਉਹ ਸ਼ਹਿਰ ਦੇ ਜਿਹੜੇ ਮੇਨ ਚੌਕ ਹੈਗੇ, ਡਾਕਖਾਨਾ ਚੌਕ, ਲਾਇਬ੍ਰੇਰੀ ਚੌਕ, ਬਾਕੀ ਸਾਰੀ ਥਾਵਾਂ ਤੋਂ ਹੁੰਦਾ ਹੋਇਆ ਹੁਣ ਇਹ ਬੱਬਰੀ ਬਾਈਪਾਸ ਤੇ ਜਾ ਰਿਹਾ। ਉੱਥੋਂ ਅੱਗੇ ਫਿਰ ਇਹਨਾਂ ਨੇ ਧਾਰੀਵਾਲ ਦੇ ਵਿੱਚ ਵੀ ਫਲੈਗ ਮਾਰਚ ਅਸੀਂ ਕੱਢਾਂਗੇ। ਤੇ ਸਾਡੇ ਉੱਤੇ ਚੈਕਿੰਗ ਜਿਹੜੀ ਹੈ ਉਹ ਵੱਧ ਜਾਏਗੀ ਤਾਂ ਕਿ ਕੋਈ ਡਰਿੰਕ ਐਂਡ ਡਰਾਈਵਿੰਗ ਜਾਂ ਕੋਈ ਹੁੱਲੜਬਾਜ਼ੀ ਦਾ ਕੇਸ ਨਾ ਹੋਏ। ਤੇ ਨਾਲ ਹੀ ਅਸੀਂ ਜਿਹੜੇ ਪ੍ਰੋਕਲੇਮਡ ਆਫੈਂਡਰਸ ਹੈ, ਜਿਹੜੇ ਪੀਓਜ਼ ਹੈਗੇ, ਅਬਸਕੌਂਡਰਸ ਹੈ, ਉਹਨਾਂ ਤੇ ਵੀ ਅਸੀਂ ਫਿਰ ਹੁਣ ਕਾਰਵਾਈ ਕਰਨ ਜਾ ਰਹੇ ਹਾਂ ਤਾਂ ਕਿ ਜਿਹੜੇ ਕ੍ਰਿਮੀਨਲਸ ਬਾਹਰ ਹੈ, ਚਾਹੇ ਉਹ ਪੀਓ ਹੈ, ਚਾਹੇ ਉਹ ਬਾਕੀ ਕੇਸਸ ਦੇ ਵਿੱਚ ਵਾਂਟਡ ਹੈ, ਉਹਨਾਂ ਨੂੰ ਅਸੀਂ ਫੜ ਕੇ ਅੰਦਰ ਦੇਈਏ ਤੇ ਸ਼ਹਿਰ ਦਾ ਮਾਹੌਲ ਜਿਹੜਾ ਹੈ ਉਹ ਚੰਗਾ ਬਣਿਆ ਰਹੇ।
ਕੋਈ ਹੋਟਲ ਵੀ ਪਲੇਸ ਕੀਤੇ ਗਏ ਆ ਜਿੱਥੇ ਸੈਲੀਬ੍ਰੇਸ਼ਨ ਵਗੈਰਾ ਹੋਣਾ, ਉੱਥੇ ਜਿਹੜੇ ਫੋਰਸ ਤੈਨਾਤ ਕੀਤੇ ਗਏ ਹੋਏ?
ਉਹ ਹਲੇ ਪ੍ਰੋਗਰਾਮ ਜਿਹੜੇ ਆ ਉਹ ਪੁਲਿਸ ਸਟੇਸ਼ਨ ਵਾਈਜ਼ ਆ ਰਹੇ ਹੈ ਤੇ ਜਿਹੜੇ ਮੇਨ ਪ੍ਰੋਗਰਾਮਸ ਹੈ ਉੱਥੇ ਅਸੀਂ ਉੱਦਾਂ ਵੀ ਫੋਰਸ ਲਾਈ ਹੋਈ ਹੈ ਤੇ ਅਸੀਂ ਆਪਣੀ ਪੈਟਰੋਲਿੰਗ ਵਧਾ ਰਹੇ ਹਾਂ, ਪੈਟਰੋਲਿੰਗ ਪਾਰਟੀ ਜਿਹੜੀ ਹੈ ਉਹਨੂੰ ਬਾਹਰ ਕੱਢ ਰਹੇ ਹਾਂ ਤੇ ਜਿਹੜੀ ਵਿਜ਼ਿਬਿਲਿਟੀ ਆਫ ਫੋਰਸ ਹੈ, ਪੁਲਿਸ ਦੀ ਵਿਜ਼ਿਬਿਲਿਟੀ ਵਧਾਈ ਜਾ ਰਹੀ ਹੈ, ਜਿਸ ਕਰਕੇ ਫਲੈਗ ਮਾਰਚ ਵੀ ਅੱਜ ਕੱਢਿਆ ਜਾ ਰਿਹਾ ਤਾਂ ਕਿ ਮੈਕਸਿਮਮ ਜਿਹੜੀ ਫੋਰਸ ਹੈ ਹੁਣ ਉਹ ਦਫ਼ਤਰਾਂ ਦੇ ਵਿੱਚ ਨਾ ਰਹਿ ਕੇ ਸੜਕਾਂ ਦੇ ਵਿੱਚ ਤੇ ਮੇਨ ਚੌਕ ਤੇ ਵਿਜ਼ੀਬਲ ਰਹੇ।
ਤੇ ਜਿਸ ਤਰ੍ਹਾਂ ਸੈਲੀਬ੍ਰੇਸ਼ਨ ਹੋ ਰਹੀ ਹੈ, ਰਾਤ ਨੂੰ ਜ਼ਿਆਦਾਤਰ ਕਰਦੇ ਹੈਗੇ ਨੇ, ਰਾਤ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ? ਕੋਈ ਰਾਤ ਨੂੰ ਪੈਟਰੋਲਿੰਗ ਵਗੈਰਾ ਸ਼ੁਰੂ ਕੀਤੀ ਗਈ ਹੈ?
ਹਾਂਜੀ, ਅਸੀਂ ਫੋਰਸ ਦਾ ਰੇਸ਼ੋ ਬਣਾ ਲਿਆ ਹੈ ਕਿ ਕਿੰਨਾ ਪਰਸੈਂਟ ਫੋਰਸ ਜਿਹੜੀ ਹੈ ਉਹ ਸਵੇਰ ਡਿਪਲੋਇਡ ਹੋਊਗੀ ਤੇ ਰਾਤ ਨੂੰ ਵੀ ਡਿਪਲੋਇਡ ਰਹੇਗੀ। ਤੁਸੀਂ ਹੁਣ ਜਾਣਦੇ ਹੋ ਧੁੰਦ ਦਾ ਕਾਫੀ ਅਲਰਟ ਆਇਆ ਹੋਇਆ ਹੈ, ਧੁੰਦ ਕਾਫੀ ਜ਼ਿਆਦਾ ਹੈ, ਜਿਸ ਕਰਕੇ ਕਈ ਵਾਰ ਐਕਸੀਡੈਂਟਸ ਵੀ ਹੋ ਜਾਂਦੇ ਆ ਤੇ ਕਈ ਵਾਰ ਜਿਹੜੇ ਕ੍ਰਿਮੀਨਲ ਐਲੀਮੈਂਟਸ ਹੈ ਉਹਦਾ ਬੈਨੀਫਿਟ ਉਠਾਉਂਦੇ ਆ। ਤਾਂ ਇਸ ਕਰਕੇ ਅਸੀਂ ਰਾਤ ਨੂੰ ਵੀ ਪ੍ਰੋਪਰ ਡਿਪਲੋਇਮੈਂਟ ਜਿਹੜੀ ਉਹ ਰੱਖਾਂਗੇ ਤੇ ਉਹਨਾਂ ਦੇ ਨਾਲ ਜਿਹੜੇ ਵਿਜ਼ਿਬਿਲਿਟੀ ਦੇ ਚੀਜ਼ਾਂ ਹੁੰਦੀਆਂ, ਟਾਰਚ ਵਗੈਰਾ, ਰਿਫਲੈਕਟਰਸ, ਇਹ ਸਾਰੇ ਉਹਨਾਂ ਨੂੰ ਦਿੱਤੇ ਜਾਣਗੇ ਤੇ ਰਾਤ ਦੇ ਸਮੇਂ ਕਿਤੇ ਕੋਈ ਚੋਰੀ ਜਾਂ ਇੱਦਾਂ ਦਾ ਇੰਸੀਡੈਂਟ ਨਾ ਹੋਏ ਤਾਂ ਉਹਦੇ ਲਈ ਰਾਤ ਨੂੰ ਡਿਪਲੋਇਮੈਂਟ ਪ੍ਰੋਪਰ ਕੀਤੀ ਜਾਵੇ।
ਕੀ ਅਪੀਲ ਹੈਗੀ ਸ਼ਹਿਰ ਵਾਸੀਆਂ ਨੂੰ?
ਹਾਂਜੀ, ਸਾਡੀ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਹੈ ਕਿ ਨਵਾਂ ਸ਼ਹਿਰ ਹੈ ਉਹ ਤੁਸੀਂ ਅੱਛੀ ਤਰ੍ਹਾਂ ਇਹਦਾ ਸੈਲੀਬ੍ਰੇਸ਼ਨਸ ਕਰੋ, ਬਟ ਕਾਨੂੰਨ ਦੀ ਪਾਲਣਾ ਕਰਦੇ ਰਹੋ, ਕਿਉਂਕਿ ਕਿਤੇ ਵੀ ਅਸੀਂ ਕਾਨੂੰਨ ਦੀ ਉਲੰਘਣਾ ਕਰਕੇ ਕਿਸੇ ਚੀਜ਼ ਦਾ ਸੈਲੀਬ੍ਰੇਟ ਨਹੀਂ ਕਰ ਸਕਦੇ, ਅਦਰਵਾਈਜ਼ ਫਿਰ ਉਹ ਪੁਲਿਸ ਨੂੰ ਮਜਬੂਰਨ ਆਪਣੀ ਕਾਰਵਾਈ ਕਰਨੀ ਪਏਗੀ।
ਨਵੇਂ ਸਾਲ ਦੀ ਆਮਦ ਨੂੰ ਲੈ ਕੇ ਜਿੱਥੇ ਆਮ ਲੋਕਾਂ ਨੇ ਤਿਆਰੀ ਖਿੱਚ ਲਈ ਹੈ, ਉੱਥੇ ਹੀ punjab police ਵੀ ਮੁਸਤੈਦ ਹੋ ਗਈ ਹੈ। punjab police ਦੇ ਵੱਲੋਂ ਪੁਲਿਸ ਲਾਈਨ ਤੋਂ ਲੈ ਕੇ ਕਾਹਨੂੰਵਾਨ ਚੌਂਕ ਤੱਕ ਫਲੈਗ ਮਾਰਚ ਕੱਢਿਆ ਗਿਆ। ਇਸ ਫਲੈਗ ਮਾਰਚ ਵਿੱਚ ਟ੍ਰੈਫਿਕ ਕਰਮਚਾਰੀ, ਮਹਿਲਾ ਪੁਲਿਸ ਕਰਮਚਾਰੀਆਂ ਤੋਂ ਇਲਾਵਾ ਹੋਰ ਕਈ ਲੋਕਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਉੱਚ ਅਧਿਕਾਰੀਆਂ ਦਾ ਕਹਿਣਾ ਸੀ ਕਿ ਉਹਨਾਂ ਦੇ ਵੱਲੋਂ ਨਵੇਂ ਸਾਲ ਦੀ ਆਮਦ ਦੇ ਮੌਕੇ ਤੇ ਖਾਸ ਮੋਸਟ ਵਾਂਟਡ ਅਪਰਾਧੀਆਂ ਤੇ ਨਜ਼ਰ ਰੱਖੀ ਜਾ ਰਹੀ ਹੈ, ਤਾਂ ਜੋ ਨਵੇਂ ਸਾਲ ਤੇ ਕਿਸੇ ਵੀ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਨਾ ਦੇ ਸਕਣ।